ਹੁੰਦਾ ਸੀ। ਤੇ ਹੁਣ ਮੈਂ ਕਵਿਤਾ ਲਾਉਣ ਲੱਗਿਆ ਗੁਰੂ ਗੋਬਿੰਦ ਸਿੰਘ ਦੀ। ਕਦੋਂ ਅਨੰਦਪੁਰ ਤੋਂ ਚੱਲੇ ਆ ਜੈਕਾਰੇ ਛੱਡ ਕੇ, ਉਦੋਂ ਦੀ ਕਵਿਤਾ ਕਹਿਣ ਲੱਗੇ ਆ। ਫਿਰ ਆਪਾਂ ਮੋਦੀ ਦਾ ਵੀ ਸੁਣਾਵਾਂਗੇ ਤੇ ਮੋਦੀ ਆਪਦੀ ਮਾਂ ਨੂੰ ਕੀ ਕਹਿੰਦਾ ਤੇ ਮੋਦੀ ਨੂੰ ਮਾਂ ਕੀ ਕਹਿੰਦੀ ਹੈ। ਅਨੰਦਪੁਰ ਤੋਂ ਜੀ ਸਤਿਗੁਰ ਤੁਰ ਪਏ ਬੋਲ ਜੈਕਾਰੇ, ਸੰਗ ਦੁਸ਼ਮਣ ਸਿੰਘਾਂ ਦੇ ਮੱਥੇ ਜੁੜ ਕੇ ਨਦੀ ਕਿਨਾਰੇ। ਐ ਕੰਡੇ ਸਰਸਾ ਦੇ ਟੇਕਾਂ ਭਿੜ ਪਈਆਂ ਕੜਕਾ ਕੇ, ਗੁਰੂ ਦਸਵੇਂ ਪਾਤਸ਼ਾਹ ਨੇ ਹੈ ਜੱਗ ਧਾਰਿਆ ਚੱਕਰ ਲਾ ਕੇ। ਵਿੱਚ ਕਾਲ ਸਮੁੰਦਰ ਦੇ ਵਾਲੇ ਜਿਸਮ ਪਤਾਸੇ ਖੁਰ ਕੇ, ਫੜੀ ਉਂਗਲ ਦਾਤੀ ਦੀ ਛੋਟੇ ਲਾਲ ਵਿਚਾਰੇ ਤੁਰ ਗਏ। ਕਹਿ ਨਿੱਖਰ ਰੋਹੀ ਮੈਂ ਕੌਂਦੀ ਮਾਲ ਚੱਕਰ ਲਾ ਕੇ। ਖਤਰਾਣੇ ਛੱਪੜ ਤੇ ਆ ਕੇ ਕਹਿੰਦੇ ਸ਼ਾਬਾ ਸ਼ਾਬਾ, ਨੱਕ ਮੋੜੇ ਮੁਗਲਾਂ ਦੇ ਪਾਇਆ ਮਾਝੇ ਲਾਵੇ ਦਾਵਾ। ਮਹਾ ਸਿੰਘ ਸੂਰੇ ਨੂੰ ਕੀਤਾ ਬਿਦਾ ਵਿਮਾਨ ਚੜਾ ਕੇ, ਗੁਰੂ ਦਸਵੇਂ ਪਾਤਸ਼ਾਹ ਨੇ ਹੈ ਜੱਗ ਧਾਰਿਆ ਚੱਕਰ ਲਾ ਕੇ। ਲੈ ਇੰਨਾ ਕੁਝ ਗਿਆ ਖਿਮਾ ਜਾਚਕਾ ਨਾਰੇ ਲਾਉਣਾ ਦੋ ਤਿੰਨ। ਮੋਦੀ ਕੰਨਰ ਦੇ ਨੂੰ ਪਤਾ ਲੱਗ ਜਾਏ ਵੀ ਗੱਡੀ ਵੀ ਲੈ ਰੋਕ ਲਈ, ਬਾਰਡਰ ਵੀ ਰੁਕਦੇ ਜਾਂਦੇ ਆ, ਤੇਰਾ ਅੰਨ ਪਾਣੀ ਵੀ ਰੋਕਦਾ ਹੈ। ਮਾਂ ਦਾ ਪੁੱਤਾ ਤੂੰ ਰੋਕ ਲਾ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।